ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਤੱਖਰ ਪਰਿਵਾਰ ਵੱਲੋਂ ਪਿੰਡ ਰਾਵਲਪਿੰਡੀ ਵਿਖੇ ਡਾਕਟਰ ਰਾਜਨ ਆਈ ਕੇਅਰ ਹਸਪਤਾਲ ਦੇ ਸਹਿਯੋਗ ਨਾਲ ਅੱਖਾਂ ਦੀ ਫ੍ਰੀ ਜਾਂਚ ਅਤੇ ਮੁਫਤ ਦਵਾਈਆਂ ਦੇਣ ਸੰਬੰਧੀ ਚੈੱਕਅਪ ਕੈਂਪ ਲਗਾਇਆ ਗਿਆ, ਜਿਸ ਦਾ ਲਾਭ ਵੱਡੀ ਗਿਣਤੀ ਵਿੱਚ ਪੁੱਜੇ ਮਰੀਜ਼ਾਂ ਵੱਲੋਂ ਲਿਆ ਗਿਆ। ਕੈਂਪ ਦੌਰਾਨ ਲੋੜਵੰਦ ਮਰੀਜ਼ਾਂ ਨੂੰ ਐਨਕਾਂ ਵੀ ਮੁਹੱਈਆ ਕਰਵਾਈਆਂ ਗਈਆਂ। ਗੱਲ ਕਰਦਿਆਂ ਡਾਕਟਰ ਰਾਜਨ ਨੇ ਜਿੱਥੇ ਮਰੀਜ਼ਾਂ ਨੂੰ ਅੱਖਾਂ ਦੀ ਜਾਂਚ ਸੰਬੰਧੀ ਵਧੇਰੇ ਜਾਣਕਾਰੀ ਦਿੱਤੀ, ਉੱਥੇ ਹੀ ਉਹਨਾਂ ਪ੍ਰਵਾਸੀ ਭਾਰਤੀ ਜਤਿੰਦਰ ਸਿੰਘ, ਸੁਖਵਿੰਦਰ ਸਿੰਘ ਦਾ ਇਸ ਨੇਕ ਉਪਰਾਲੇ ਲਈ ਧੰਨਵਾਦ ਕੀਤਾ।
ਹਰ ਸਾਲ ਦੀ ਤਰ੍ਹਾਂ ਅ, ਰਾਵਲਪਿੰਡੀ ਵਿਖੇ ਅੱਖਾਂ ਦਾ ਕੈਂਪ, ਫ੍ਰੀ ਆਪਰੇਸ਼ਨ ਔਰ ਚੈੱਕਅਪ ਕੈਂਪ ਜੋ ਲਗਾਇਆ ਗਿਆ ਹੈ, ਉਸ ਵਿੱਚ ਸਾਡੇ ਐਨ ਆਰ I ਵੀਰ ਸਾਡੇ ਜਤਿੰਦਰ ਸਿੰਘ ਜੀ ਔਰ ਸੁਖਵਿੰਦਰ ਸਿੰਘ ਜੀ ਔਰ ਇਹਨਾਂ ਨੇ ਆਪਣੇ ਜੋ ਅ, ਯਾਦ ਦੇ ਵਿੱਚ ਕੈਂਪ ਲਗਵਾਇਆ ਸੀ। ਅੱਜ ਇਹ ਪੂਰੇ ਪਰਿਵਾਰ ਸਮੇਤ ਇੱਥੇ ਅ, ਉਹ ਸਾਰਾ ਜੋ ਹੈ ਉਹਦੇ ਵਿੱਚ ਸਮਾਪਨ ਸਮਾਰੋਹ ਦੇ ਵਿੱਚ ਸ਼ਾਮਲ ਹੋਏ ਆ ਔਰ ਇਸ ਕੈਂਪ ਦੇ ਵਿੱਚ ਅਸੀਂ ਕੋਈ ਸਾਢੇ ਚਾਰ ਸੌ ਮਰੀਜ਼ਾਂ ਦਾ ਚੈੱਕਅਪ ਕੀਤਾ ਹੈ ਔਰ ਪਚਵੰਜਾ ਜੋ ਮਰੀਜ਼ ਹਨ, ਉਹਨਾਂ ਨੂੰ ਅਸੀਂ ਆਪਣੇ ਹਸਪੀਟਲ ਵਿੱਚ ਬੁਲਾ ਕੇ ਆਪਰੇਸ਼ਨ ਕੀਤੇ ਹਨ ਔਰ ਸਾਰੇ ਆਪਰੇਸ਼ਨ ਬੜੇ ਸਕਸੈਸਫੁਲ ਹਨ। ਔਰ ਇਹ ਪੂਰਾ ਪਰਿਵਾਰ ਇੱਥੇ ਆਇਆ ਹੈ, ਇਹ ਸਾਰਾ ਦੇਖ ਰਿਹਾ ਹੈ, ਕਿਉਂਕਿ ਐਨ ਆਰ ਆਈ ਬਾਹਰੋਂ ਆਉਂਦੇ ਹਨ ਔਰ ਬੜੇ ਖੁਸ਼ ਹੁੰਦੇ ਹਨ ਜਦੋਂ ਅ, ਉਹ ਇਸ ਤਰ੍ਹਾਂ ਦੇ ਲੋਕ ਭਲਾਈ ਦੇ ਕੰਮ ਦੇਖਦੇ ਦੇਖਦੇ ਹਨ। ਔਰ ਮੈਂ ਵਾਹਿਗੁਰੂ ਪਰਮਾਤਮਾ ਤੋਂ ਇਹੀ ਉਮੀਦ ਵੀ ਕਰਦਾ ਕਿ ਹੋਰ ਅੱਗੇ ਤੋਂ ਇਸ ਤਰੀਕੇ ਦੇ ਨਾਲ ਇੱਦਾਂ ਦੇ ਉਪਰਾਲੇ ਕਰਦੇ ਰਹਿਣ ਔਰ ਮਰੀਜ਼ਾਂ ਨੂੰ ਵੀ ਅਸੀਂ ਜੋ ਜ਼ਰੂਰੀ ਇੰਸਟਰਕਸ਼ਨਾਂ ਹੈ ਆਪਰੇਸ਼ਨ ਤੋਂ ਬਾਅਦ ਵਾਲੀਆਂ, ਉਹ ਅੱਜ ਅਸੀਂ ਦਿੱਤੀਆਂ ਹਨ।
ਇਸ ਮੌਕੇ ਪ੍ਰਵਾਸੀ ਭਾਰਤੀਆਂ ਨੇ ਵੀ ਆਉਣ ਵਾਲੇ ਸਮੇਂ ਵਿੱਚ ਅਜਿਹੇ ਸਮਾਜ ਭਲਾਈ ਦੇ ਕੰਮਾਂ ਨੂੰ ਜਾਰੀ ਰੱਖਣ ਦੀ ਗੱਲ ਕਹੀ।
ਨਿਰਮਲ ਕੁਮਾਰ, ਸਾਬਕਾ ਸਰਪੰਚ ਰਾਵਲਪਿੰਡੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੱਖਰ ਪਰਿਵਾਰ ਵੱਲੋਂ ਜੋ ਅੱਖਾਂ ਦਾ ਕੈਂਪ ਲਗਾਇਆ ਗਿਆ ਹੈ, ਉਹ ਰਾਜਨ ਆਈ ਹਸਪੀਟਲ ਵੱਲੋਂ ਸਹਿਯੋਗ ਦੇ ਕੇ ਹੀ ਇਹ ਨੇਪਰੇ ਚੜ੍ਹਿਆ ਹੈ। ਤੱਖਰ ਪਰਿਵਾਰ ਦਾ ਅਤੇ ਡਾਕਟਰ ਸਾਹਿਬ ਦਾ ਬਹੁਤ ਬਹੁਤ ਸ਼ੁਕਰੀਆ। Thank you very much.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਉਸ ਅਕਾਲ ਪੁਰਖ ਪਰਮਾਤਮਾ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦੀ ਹਾਂ, ਜਿਸ ਨੇ ਸਾਨੂੰ ਇਸ ਕਾਬਲ ਬਣਾਇਆ ਕਿ ਅਸੀਂ ਕਿਸੇ ਲੋੜਵੰਦ ਦੀ ਸੇਵਾ ਕਰ ਸਕੀਏ। ਅਤੇ ਉਸ ਤੋਂ ਬਾਅਦ ਮੈਂ ਰਾਜਨ ਹੋਸਪਿਟਲ ਅਤੇ ਇਹਨਾਂ ਦੇ ਡਾ- ਡਾਕਟਰ ਰਾਜਨ ਅਤੇ ਇਹਨਾਂ ਦੀ ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਦੀ ਸੁਚੱਜੀ ਅਗਵਾਈ ਵਿੱਚ ਸਾਡੇ ਮਰੀਜ਼, ਪਿਛਲੇ ਸਾਲ ਦੇ ਕੈਂਪ ਵਾਲੇ ਮਰੀਜ਼ ਵੀ ਬਹੁਤ ਵਧੀਆ ਤੰਦਰੁਸਤ ਰਹੇ ਆ, ਸਭ ਠੀਕ ਬਾਅਦ ਵਧੀਆ ਆਪਰੇਸ਼ਨ ਹੋਏ ਆ। ਅਤੇ ਹੁਣ ਵਾਲੇ ਵੀ ਮੈਂ ਅਰਦਾਸ ਇਹੀ ਕਰਦੀ ਹਾਂ ਪਰਮਾਤਮਾ ਅੱਗੇ, ਹੁਣ ਵਾਲੇ ਮਰੀਜ਼ਾਂ ਨੂੰ ਵੀ, ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਅਤੇ ਇਹਨਾਂ ਨੂੰ ਨਿਗਾਹ ਇਹਨਾਂ ਦੀ ਸਹੀ ਹੋਵੇ। ਅਤੇ ਅੱਗੇ ਤੋਂ ਵੀ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਸਾਨੂੰ ਪਰਮਾਤਮਾ ਬਲ ਬੁੱਧੀ ਬਖਸ਼ਦਾ ਰਹੇ ਅਤੇ ਅਸੀਂ ਲੋੜਵੰਦਾਂ ਦੀ ਸੇਵਾ ਕਰਦੇ ਰਹੀਏ।